ਚਿੱਟੇ ਪੀਣ ਵਾਲੇ ਦਾ ਐਡਾ ਵਜਨ ਹੋ ਜਾਊਗਾ? ਦੂਜੀ ਗੱਲ ਕਾਰੋਬਾਰ ਦੀ, ਵੀ ਜੇ ਕੋਈ ਮੇਰੇ ਤੋਂ ਕੋਈ ਬਰਾਮਦ ਹੋਇਆ ਜਾਂ ਕੁਝ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇੱਕ ਉਹ ਵੀਡੀਓ ਵੀ ਘੁੰਮਦੀ ਪਈ ਹੈ ਨੈੱਟ ਤੇ। ਸਰਕਾਰ ਜੋ bhagwant mann ਸਰਕਾਰ ਆ, ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜੋ ਵੀ ਬੰਦਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ, ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ। ਠੀਕ ਹੈ, ਬਹੁਤ ਵਧੀਆ ਐਪਰੀਸ਼ੀਏਟ ਕਦਮ ਆ। ਅਸੀਂ ਵੀ ਉਹਦੇ ਨਾਲ ਰਲ ਕੇ ਰੈਲੀਆਂ ਕਢਾਈਆਂ, ਸਭ ਕੁਝ ਕੀਤਾ। ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛਡਾਉਣ ਲਈ, ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗ੍ਰਸਤ ਸੀਗਾ ਤੇ ਛਡਾਉਣ ਲਈ ਦਵਾਈ ਵਗੈਰਾ ਦਵਾਈ ਹੈ, ਬਹੁਤ ਕੁਝ ਕੀਤਾ। ਪਰ ਇਹਦੇ ਕਹਿੰਦੇ ਆ ਵੀ ਆਟੇ ਨਾਲ ਪਲੇਥਣ ਲੱਗਦਾ ਹੀ ਲੱਗਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਇਸਤੇਮਾਲ ਕਰੀਏ, ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ। ਮੈਂ ਚੜ੍ਹਦੀਕਲਾ 'ਚ ਹਾਂ, ਠੀਕ ਹੈ, ਮੇਰੀ ਮੈਡੀਸਿਨ ਚੱਲਦੀ ਹੈ। ਤੇ ਜਿਹੜੀ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਜੇ ਤੁਸੀਂ ਕੋਈ ਮੈਡੀਸਿਨ ਵੀ ਖਾਂਦੇ ਆ ਨਾ, ਉਹ ਵੀ ਉਹਦੇ ਵਿੱਚ ਡੋਪ ਟੈਸਟ ਕਰਾਉਂਗੇ ਤਾਂ ਵੀ ਉਹਦੇ ਵਿੱਚ ਮੈਡੀਸਨ ਆ ਕੇ ਵੀ ਤੁਹਾਡਾ ਡੋਪ ਟੈਸਟ ਪੋਜ਼ਿਟਿਵ ਆਊਗਾ ਹੀ ਆਊਗਾ। ਕਰਾ ਕੇ ਦੇਖ ਲਿਓ ਕੋਈ ਵੀ। ਰਹੀ ਗੱਲ ਚਿੱਟੇ ਦੀ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਠੀਕ ਹੈ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਉਹ ਇੰਨਾ ਕਾਰੋਬਾਰ ਕਰ ਲੂਗਾ? ਉਹ ਇੰਨਾ ਕੁਝ ਹਾਸਲ ਕਰ ਲੂਗਾ? ਤੁਸੀਂ ਇਹ ਗੱਲ ਸਮਝ ਕੇ ਦੇਖੋ, ਚਿੱਟੇ ਪੀਣ ਵਾਲੇ ਦਾ ਐਡਾ ਵਜਨ ਹੋ ਜਾਊਗਾ? ਦੂਜੀ ਗੱਲ ਕਾਰੋਬਾਰ ਦੀ, ਵੀ ਜੇ ਕੋਈ ਮੇਰੇ ਤੋਂ ਕੋਈ ਬਰਾਮਦ ਹੋਇਆ ਜਾਂ ਕੁਝ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇੱਕ ਉਹ ਵੀਡੀਓ ਵੀ ਘੁੰਮਦੀ ਪਈ ਹੈ ਨੈੱਟ ਤੇ। ਸਰਕਾਰ ਜੋ bhagwant mann ਸਰਕਾਰ ਆ, ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜੋ ਵੀ ਬੰਦਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ, ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ। ਠੀਕ ਹੈ, ਬਹੁਤ ਵਧੀਆ ਐਪਰੀਸ਼ੀਏਟ ਕਦਮ ਆ। ਅਸੀਂ ਵੀ ਉਹਦੇ ਨਾਲ ਰਲ ਕੇ ਰੈਲੀਆਂ ਕਢਾਈਆਂ, ਸਭ ਕੁਝ ਕੀਤਾ। ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛਡਾਉਣ ਲਈ, ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗ੍ਰਸਤ ਸੀਗਾ ਤੇ ਛਡਾਉਣ ਲਈ ਦਵਾਈ ਵਗੈਰਾ ਦਵਾਈ ਹੈ, ਬਹੁਤ ਕੁਝ ਕੀਤਾ। ਪਰ ਇਹਦੇ ਕਹਿੰਦੇ ਆ ਵੀ ਆਟੇ ਨਾਲ ਪਲੇਥਣ ਲੱਗਦਾ ਹੀ ਲੱਗਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਇਸਤੇਮਾਲ ਕਰੀਏ, ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ। ਮੈਂ ਚੜ੍ਹਦੀਕਲਾ 'ਚ ਹਾਂ, ਠੀਕ ਹੈ, ਮੇਰੀ ਮੈਡੀਸਿਨ ਚੱਲਦੀ ਹੈ। ਤੇ ਜਿਹੜੀ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਜੇ ਤੁਸੀਂ ਕੋਈ ਮੈਡੀਸਿਨ ਵੀ ਖਾਂਦੇ ਆ ਨਾ, ਉਹ ਵੀ ਉਹਦੇ ਵਿੱਚ ਡੋਪ ਟੈਸਟ ਕਰਾਉਂਗੇ ਤਾਂ ਵੀ ਉਹਦੇ ਵਿੱਚ ਮੈਡੀਸਨ ਆ ਕੇ ਵੀ ਤੁਹਾਡਾ ਡੋਪ ਟੈਸਟ ਪੋਜ਼ਿਟਿਵ ਆਊਗਾ ਹੀ ਆਊਗਾ। ਕਰਾ ਕੇ ਦੇਖ ਲਿਓ ਕੋਈ ਵੀ। ਰਹੀ ਗੱਲ ਚਿੱਟੇ ਦੀ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਠੀਕ ਹੈ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਉਹ ਇੰਨਾ ਕਾਰੋਬਾਰ ਕਰ ਲੂਗਾ? ਉਹ ਇੰਨਾ ਕੁਝ ਹਾਸਲ ਕਰ ਲੂਗਾ?
ਤੁਸੀਂ ਇਹ ਗੱਲ ਸਮਝ ਕੇ ਦੇਖੋ, ਚਿੱਟੇ ਪੀਣ ਵਾਲੇ ਦਾ ਐਡਾ ਵਜਨ ਹੋ ਜਾਊਗਾ। ਦੂਜੀ ਗੱਲ ਕਾਰੋਬਾਰ ਦੀ, ਵੀ ਜੇ ਕੋਈ ਮੇਰੇ ਤੋਂ ਕੋਈ ਬਰਾਮਦ ਹੋਇਆ ਜਾਂ ਕੁਝ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇੱਕ ਉਹ ਵੀਡੀਓ ਵੀ ਘੁੰਮਦੀ ਪਈ ਹੈ ਨੈੱਟ ਤੇ, ਸਰਕਾਰ ਜੋ ਭਗਵੰਤ ਮਾਨ ਸਰਕਾਰ ਆ ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜੋ ਵੀ ਬੰਦਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ, ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ। ਠੀਕ ਹੈ, ਬਹੁਤ ਵਧੀਆ ਐਪਰੀਸ਼ੀਏਟ ਕਦਮ ਆ। ਅਸੀਂ ਵੀ ਉਹਦੇ ਨਾਲ ਰਲ ਕੇ ਰੈਲੀਆਂ ਕਢਾਈਆਂ, ਸਭ ਕੁਝ ਕੀਤਾ। ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛਡਾਉਣ ਲਈ ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗ੍ਰਸਤ ਸੀਗਾ ਤੇ ਛਡਾਉਣ ਲਈ ਦਵਾਈ ਵਗੈਰਾ ਦਵਾਈ ਹੈ, ਬਹੁਤ ਕੁਝ ਕੀਤਾ। ਪਰ ਇਹਦੇ ਕਹਿੰਦੇ ਆ ਵੀ ਆਟੇ ਨਾਲ ਪਲੇਥਣ ਲੱਗਦਾ ਹੀ ਲੱਗਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਇਸਤੇਮਾਲ ਕਰੀਏ, ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ। ਮੈਂ ਚੜ੍ਹਦੀਕਲਾ 'ਚ ਹਾਂ, ਠੀਕ ਹੈ, ਮੇਰੀ ਮੈਡੀਸਿਨ ਚੱਲਦੀ ਹੈ। ਤੇ ਜਿਹੜੀ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਜੇ ਤੁਸੀਂ ਕੋਈ ਮੈਡੀਸਿਨ ਵੀ ਖਾਂਦੇ ਆ ਨਾ, ਉਹ ਵੀ ਉਹਦੇ ਵਿੱਚ ਡੋਪ ਟੈਸਟ ਕਰਾਉਂਗੇ ਤਾਂ ਵੀ ਉਹਦੇ ਵਿੱਚ ਮੈਡੀਸਨ ਆ ਕੇ ਵੀ ਤੁਹਾਡਾ ਡੋਪ ਟੈਸਟ ਪੋਜ਼ਿਟਿਵ ਆਊਗਾ ਹੀ ਆਊਗਾ, ਕਰਾ ਕੇ ਦੇਖ ਲਿਓ ਕੋਈ ਵੀ। ਰਹੀ ਗੱਲ ਚਿੱਟੇ ਦੀ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਠੀਕ ਹੈ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਉਹ ਇੰਨਾ ਕਾਰੋਬਾਰ ਕਰ ਲੂਗਾ, ਉਹ ਇੰਨਾ ਕੁਝ ਹਾਸਲ ਕਰ ਲੂਗਾ? ਤੁਸੀਂ ਇਹ ਗੱਲ ਸਮਝ ਕੇ ਦੇਖੋ, ਚਿੱਟੇ ਪੀਣ ਵਾਲੇ ਦਾ ਐਡਾ ਵਜਨ ਹੋ ਜਾਊਗਾ। ਦੂਜੀ ਗੱਲ ਕਾਰੋਬਾਰ ਦੀ, ਵੀ ਜੇ ਕੋਈ ਮੇਰੇ ਤੋਂ ਕੋਈ ਬਰਾਮਦ ਹੋਇਆ ਜਾਂ ਕੁਝ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇੱਕ ਉਹ ਵੀਡੀਓ ਵੀ ਘੁੰਮਦੀ ਪਈ ਹੈ ਨੈੱਟ ਤੇ, ਸਰਕਾਰ ਜੋ ਭਗਵੰਤ ਮਾਨ ਸਰਕਾਰ ਆ ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜੋ ਵੀ ਬੰਦਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ, ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ। ਠੀਕ ਹੈ, ਬਹੁਤ ਵਧੀਆ ਐਪਰੀਸ਼ੀਏਟ ਕਦਮ ਆ। ਅਸੀਂ ਵੀ ਉਹਦੇ ਨਾਲ ਰਲ ਕੇ ਰੈਲੀਆਂ ਕਢਾਈਆਂ, ਸਭ ਕੁਝ ਕੀਤਾ। ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛਡਾਉਣ ਲਈ ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗ੍ਰਸਤ ਸੀਗਾ ਤੇ ਛਡਾਉਣ ਲਈ ਦਵਾਈ ਵਗੈਰਾ ਦਵਾਈ ਹੈ, ਬਹੁਤ ਕੁਝ ਕੀਤਾ। ਪਰ ਇਹਦੇ ਕਹਿੰਦੇ ਆ ਵੀ ਆਟੇ ਨਾਲ ਪਲੇਥਣ ਲੱਗਦਾ ਹੀ ਲੱਗਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਇਸਤੇਮਾਲ ਕਰੀਏ, ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ। ਮੈਂ ਚੜ੍ਹਦੀਕਲਾ 'ਚ ਹਾਂ, ਠੀਕ ਹੈ, ਮੇਰੀ ਮੈਡੀਸਿਨ ਚੱਲਦੀ ਹੈ। ਤੇ ਜਿਹੜੀ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਜੇ ਤੁਸੀਂ ਕੋਈ ਮੈਡੀਸਨ ਵੀ ਖਾਂਦੇ ਆ ਨਾ, ਉਹ ਵੀ ਉਹਦੇ ਵਿੱਚ ਡੋਪ ਟੈਸਟ ਕਰਾਉਂਗੇ ਤਾਂ ਵੀ ਉਹਦੇ ਵਿੱਚ ਮੈਡੀਸਨ ਆ ਕੇ ਵੀ ਤੁਹਾਡਾ ਡੋਪ ਟੈਸਟ ਪੋਜ਼ਿਟਿਵ ਆਊਗਾ ਹੀ ਆਊਗਾ, ਕਰਾ ਕੇ ਦੇਖ ਲਿਓ ਕੋਈ ਵੀ। ਰਹੀ ਗੱਲ ਚਿੱਟੇ ਦੀ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਠੀਕ ਹੈ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਉਹ ਇੰਨਾ ਕਾਰੋਬਾਰ ਕਰ ਲੂਗਾ, ਉਹ ਇੰਨਾ ਕੁਝ ਹਾਸਲ ਕਰ ਲੂਗਾ? ਤੁਸੀਂ ਇਹ ਗੱਲ ਸਮਝ ਕੇ ਦੇਖੋ, ਚਿੱਟੇ ਪੀਣ ਵਾਲਾ ਦਾ ਐਡਾ ਵਜਨ ਹੋ ਜਾਊਗਾ। ਦੂਜੀ ਗੱਲ ਕਾਰੋਬਾਰ ਦੀ, ਵੀ ਜੇ ਕੋਈ ਮੇਰੇ ਤੋਂ ਕੋਈ ਬਰਾਮਦ ਹੋਇਆ ਜਾਂ ਕੁਝ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇੱਕ ਉਹ ਵੀਡੀਓ ਵੀ ਘੁੰਮਦੀ ਪਈ ਹੈ ਨੈੱਟ ਤੇ, ਸਰਕਾਰ ਜੋ ਭਗਵੰਤ ਮਾਨ ਸਰਕਾਰ ਆ ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜੋ ਵੀ ਬੰਦਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ, ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ, ਠੀਕ ਹੈ। ਬਹੁਤ ਵਧੀਆ ਐਪਰੀਸ਼ੀਏਟ ਕਦਮ ਆ। ਅਸੀਂ ਵੀ ਉਹਦੇ ਨਾਲ ਰਲ ਕੇ ਰੈਲੀਆਂ ਕਢਾਈਆਂ, ਸਭ ਕੁਝ ਕੀਤਾ ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛਡਾਉਣ ਲਈ ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗ੍ਰਸਤ ਸੀਗਾ ਤੇ ਛਡਾਉਣ ਲਈ ਦਵਾਈ ਵਗੈਰਾ ਦਵਾਈ ਹੈ, ਬਹੁਤ ਕੁਝ ਕੀਤਾ। ਪਰ ਇਹਦੇ ਕਹਿੰਦੇ ਆ ਵੀ ਆਟੇ ਨਾਲ ਪਲੇਥਣ ਲੱਗਦਾ ਹੀ ਲੱਗਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਇਸਤੇਮਾਲ ਕਰੀਏ, ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ। ਮੈਂ ਚੜ੍ਹਦੀਕਲਾ 'ਚ ਹਾਂ, ਠੀਕ ਹੈ, ਮੇਰੀ ਮੈਡੀਸਿਨ ਚੱਲਦੀ ਹੈ। ਤੇ ਜਿਹੜੀ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਜੇ ਤੁਸੀਂ ਕੋਈ ਮੈਡੀਸਨ ਵੀ ਖਾਂਦੇ ਆ ਨਾ, ਉਹ ਵੀ ਉਹਦੇ ਵਿੱਚ ਡੋਪ ਟੈਸਟ ਕਰਾਉਂਗੇ ਤਾਂ ਵੀ ਉਹਦੇ ਵਿੱਚ ਮੈਡੀਸਨ ਆ ਕੇ ਵੀ ਤੁਹਾਡਾ ਡੋਪ ਟੈਸਟ ਪੋਜ਼ਿਟਿਵ ਆਊਗਾ ਹੀ ਆਊਗਾ, ਕਰਾ ਕੇ ਦੇਖ ਲਿਓ ਕੋਈ ਵੀ। ਰਹੀ ਗੱਲ ਚਿੱਟੇ ਦੀ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਠੀਕ ਹੈ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਉਹ ਇੰਨਾ ਕਾਰੋਬਾਰ ਕਰ ਲੂਗਾ, ਉਹ ਇੰਨਾ ਕੁਝ ਹਾਸਲ ਕਰ ਲੂਗਾ? ਤੁਸੀਂ ਇਹ ਗੱਲ ਸਮਝ ਕੇ ਦੇਖੋ, ਚਿੱਟੇ ਪੀਣ ਵਾਲਾ ਦਾ ਐਡਾ ਵਜਨ ਹੋ ਜਾਊਗਾ। ਦੂਜੀ ਗੱਲ ਕਾਰੋਬਾਰ ਦੀ, ਵੀ ਜੇ ਕੋਈ ਮੇਰੇ ਤੋਂ ਕੋਈ ਬਰਾਮਦ ਹੋਇਆ ਜਾਂ ਕੁਝ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇੱਕ ਉਹ ਵੀਡੀਓ ਵੀ ਘੁੰਮਦੀ ਪਈ ਹੈ ਨੈੱਟ ਤੇ, ਸਰਕਾਰ ਜੋ ਭਗਵੰਤ ਮਾਨ ਸਰਕਾਰ ਆ ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜੋ ਵੀ ਬੰਦਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ, ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ, ਠੀਕ ਹੈ। ਬਹੁਤ ਵਧੀਆ ਐਪਰੀਸ਼ੀਏਟ ਕਦਮ ਆ। ਅਸੀਂ ਵੀ ਉਹਦੇ ਨਾਲ ਰਲ ਕੇ ਰੈਲੀਆਂ ਕਢਾਈਆਂ, ਸਭ ਕੁਝ ਕੀਤਾ ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛਡਾਉਣ ਲਈ ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗ੍ਰਸਤ ਸੀਗਾ ਤੇ ਛਡਾਉਣ ਲਈ ਦਵਾਈ ਵਗੈਰਾ ਦਵਾਈ ਹੈ, ਬਹੁਤ ਕੁਝ ਕੀਤਾ। ਪਰ ਇਹਦੇ ਕਹਿੰਦੇ ਆ ਵੀ ਆਟੇ ਨਾਲ ਪਲੇਥਣ ਲੱਗਦਾ ਹੀ ਲੱਗਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਇਸਤੇਮਾਲ ਕਰੀਏ, ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ। ਮੈਂ ਚੜ੍ਹਦੀਕਲਾ 'ਚ ਹਾਂ, ਠੀਕ ਹੈ, ਮੇਰੀ ਮੈਡੀਸਿਨ ਚੱਲਦੀ ਹੈ। ਤੇ ਜਿਹੜੀ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਜੇ ਤੁਸੀਂ ਕੋਈ ਮੈਡੀਸਿਨ ਵੀ ਖਾਂਦੇ ਆ ਨਾ।